ਵਾਟਰ ਕੈਨਨਸ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਹ ਬਿਲਕੁਲ ਲਾਈਵ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ ਕਿਸ ਢੰਗ ਦੇ ਨਾਲ ਇੱਥੇ ਪ੍ਰੋਟੈਸਟ ਅਰਥ ਨੇ ਕੋਸ਼ਿਸ਼ ਕੀਤੀ ਤੇ ਉਹਨੂੰ ਤੋੜਨ ਦੀ। ਤੇ ਆਹ ਤੁਸੀਂ ਦੇਖ ਲਓ ਕਿ ਇੱਥੇ ਆਹ ਅੱਜ ਬੰਦੀ ਸਿੰਘਾਂ ਦੇ ਰਿਹਾਈ ਦੇ ਵਾਸਤੇ ਇੱਥੇ ਮੋਰਚਾ, ਤੇ ਇਹ ਤੁਸੀਂ ਦੇਖ ਲਓ ਕਿ ਕਿਸ ਢੰਗ ਦੇ ਨਾਲ ਹੁਣ ਬੁਛਾੜ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡਿਸਪਰਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਵੀ ਪੁਲਿਸ ਮੁਲਾਜ਼ਮ ਅੱਗੇ ਨਹੀਂ ਆ ਰਿਹਾ, ਇਹ ਇਹ ਭਾਈ ਸਾਹਿਬ ਇਕੱਲੇ ਹੀ ਲੱਗੇ ਹੋਏ ਨੇ। ਤੇ ਸ਼ੈਲਸ ਸ਼ੁਰੂ ਹੋ ਚੁੱਕੀਆਂ ਨੇ, ਪਾਣੀ ਦੀਆਂ ਬੁਛਾੜਾਂ ਤੱਕ ਗੱਲ ਨਹੀਂ ਰਹੀ। ਅਸੀਂ ਇਸ ਵੇਲੇ ਜੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ, ਮੋਹਾਲੀ chandigarh ਦੀ ਸਰਹੱਦ ਤੇ ਬਿਲਕੁਲ ਉਹਦੇ ਉੱਤੇ ਖੜੇ ਆ। ਅੱਜ ਦੋ ਸਾਲ ਮੁਕੰਮਲ ਹੋ ਗਏ ਨੇ। ਇਹ ਦੋ ਹਜ਼ਾਰ ਬਾਈ ਦੇ ਵਿੱਚ ਸੱਤ ਜਨਵਰੀ ਨੂੰ ਮੋਰਚਾ ਸ਼ੁਰੂ ਹੋਇਆ ਸੀ, ਤੇਈ ਦੇ ਵਿੱਚ ਸੌਰੀ, ਤੇ ਇਹ ਹੁਣ ਤੇਈ ਚੌਵੀ ਦਾ ਦਿਨ, ਬਾਈ, ਤੇਈ ਤੇ ਚੌਵੀ, ਇਹ ਪੱਚੀ ਆ ਗਿਆ ਹੁਣ। ਇਹ ਦੋ ਸਾਲ ਮੁਕੰਮਲ ਹੋਏ ਨੇ। ਤੇ ਆਹ ਦੇਖ ਲਓ ਸੁਰੱਖ ਇਹ ਜਿਹੜੇ ਪ੍ਰਬੰਧ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਕਿਸੇ ਵੀ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਇੱਥੇ ਕਾਲ ਦਿੱਤੀ ਗਈ ਸੀ ਸਿੱਖ ਜਥੇਬੰਦੀਆਂ ਦੇ ਵੱਲੋਂ ਇਕੱਠੇ ਹੋਣ ਦੀ ਤੇ ਉਸ ਜਿਹੜੀ ਸਾਲਗਿਰਾ ਹੈਗੀ ਆ ਮੋਰਚੇ ਦੀ ਉਹਨੂੰ ਮਨਾਉਣ ਦੀ, ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜੇ ਵੀ ਸਿੱਖ ਸੰਘਰਸ਼ ਦੇ ਦੌਰਾਨ ਜਿਹੜੇ ਸੰਘਰਸ਼ ਚੱਲਿਆ ਨਾਈਨਟੀਜ਼ ਦੇ ਵਿੱਚ, ਉਹਦੇ ਦੌਰਾਨ ਜਿਹੜੇ ਸਿੰਘ ਬੰਦੀ ਸਿੰਘ ਵੱਖ-ਵੱਖ ਆਪਣੇ ਜੋ ਉਸ ਟਾਈਮ ਤੇ ਜੋ ਗਤੀਵਿਧੀਆਂ ਰਹੀਆਂ ਨੇ ਉਹਦੇ ਦੌਰਾਨ ਸਜ਼ਾ ਯਾਫਤਾ ਨੇ, ਉਹਨਾਂ ਨੂੰ ਅਠਾਈ ਅਠਾਈ ਤੀਹ ਤੀਹ ਸਾਲ ਹੋ ਚੁੱਕੇ ਨੇ, ਉਹਨਾਂ ਦੀ ਰਿਹਾਈ ਦੇ ਲਈ ਇਹ ਮੋਰਚਾ ਲੱਗਿਆ ਹੋਇਆ। ਹਾਲਾਂਕਿ ਜੋ ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਜਿਹੜੇ ਲੋਕ ਸ਼ਾਮਿਲ ਸੀ ਉਹਨਾਂ ਦੇ ਵਿੱਚੋਂ ਗੁਰਮੀਤ ਸਿੰਘ ਇੰਜੀਨੀਅਰ ਉਹ ਹੁਣ ਪੱਕੀ ਪੈਰੋਲ ਤੇ ਬਾਹਰ ਆ ਚੁੱਕੇ ਨੇ, ਆਪਣਾ ਜੀਵਨ ਬਸਰ ਕਰ ਰਹੇ ਆ। ਪਰ ਮੈਜੋਰਿਟੀ ਭਾਈ ਜਗਤਾਰ ਸਿੰਘ ਹਵਾਰਾ ਜਾਂ ਜਿੰਨੇ ਵੀ ਹੋਰ ਭਿਉਰਾ ਤੇ ਜਿੰਨੇ ਵੀ ਇਹਦੇ ਨਾਲ ਜਗਤਾਰ ਸਿੰਘ ਤਾਰਾ, ਜਿੰਨੇ ਵੀ ਲੋਕ ਜੁੜੇ ਹੋਏ ਨੇ, ਭਾਈ ਲਖਵਿੰਦਰ ਸਿੰਘ, ਇਹ ਸਾਰੇ ਲੋਕ ਹਾਲੇ ਬੁੜੈਲ ਜੇਲ੍ਹ ਦੇ ਵਿੱਚ ਨੇ, ਕੁਛ ਤਿਹਾੜ ਜੇਲ੍ਹ ਦੇ ਵਿੱਚ ਨੇ। ਤੇ ਜਿਹੜਾ ਸਭ ਤੋਂ ਨੁਮਾਇਆ ਕੇਸ ਹੈ ਪ੍ਰੋਫੈਸਰ ਭੁੱਲਰ ਦਾ, ਉਹ ਉਹ ਸਾਰਾ ਕੇਸ ਹਲੇ ਉਸ ਨੂੰ ਲੈ ਕੇ ਸੰਘਰਸ਼ ਕਾਫੀ ਸਮੇਂ ਤੋਂ ਚੱਲ ਰਿਹਾ ਤੇ ਕਦੇ ਇਸ ਮੋਰਚਾ ਉੱਪਰ ਜਾਂਦਾ, ਕਦੇ ਥੱਲੇ ਜਾਂਦਾ, ਬਟ ਹਾਲੇ ਮੋਰਚਾ ਲੱਗਿਆ ਹੋਇਆ। ਤੇ ਆ ਕਾਫੀ ਸੁਰੱਖਿਆ ਦੇ ਸੁਰੱਖ ਠੋਸ ਪ੍ਰਬੰਧ ਕੀਤੇ ਗਏ ਨੇ ਕੋਈ ਵੀ ਚੀਜ਼ ਨੂੰ ਰੋਕਣ ਦੇ ਲਈ। ਤੁਸੀਂ ਦੇਖ ਲਓ ਕਿਸ ਢੰਗ ਦੇ ਨਾਲ ਇਹ chandigarh ਪੁਲਿਸ ਦੀ ਨਫਰੀ ਇੱਥੇ ਲਗਾਈ ਗਈ ਹੈ। ਤੇ ਅੱਗੇ ਆਪਾਂ ਜਾਵਾਂਗੇ ਤਾਂ ਜਦੋਂ ਪੰਡਾਲ ਦੇ ਵਿੱਚ ਦੇਖਾਂਗੇ ਕਿ ਕਿਸ ਕਿਸਮ ਦੀ ਇੱਥੇ ਰੌਣਕ ਹੈਗੀ ਆ ਜਾਂ ਕਿੰਨੇ ਕੁ ਲੋਕ ਆਏ ਆ, ਕਿੰਨੀ ਸੰਗਤ ਆਈ ਆ। ਪਰ ਜੋ ਪੁਲਿਸ ਦੀ ਨਫਰੀ ਹੈ ਉਸ ਤੋਂ ਇਹ ਗੱਲ ਸਾਬਤ ਹੈ ਕਿ ਪੁਲਿਸ ਦੇ ਮਨ 'ਚ ਇਸ ਨੂੰ ਲੈ ਕੇ ਕਿੰਨਾ ਕੰਸਰਨ ਹੈ ਪ੍ਰਸ਼ਾਸਨ ਦੇ ਮਨ 'ਚ, ਤੇ ਪ੍ਰਸ਼ਾਸਨ ਚਾਹੁੰਦਾ ਆ ਕਿ ਕਿਸੇ ਨਾ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੇ ਇੱਥੇ ਪ੍ਰਬੰਧ ਜਿਹੜੇ ਨੇ ਅੱਜ ਕੀਤੇ ਗਏ ਜਾਪਦੇ ਨੇ। ਬਾਕੀ ਅੱਗੇ ਪੰਡਾਲ ਦੇ ਵਿੱਚ ਆਪਾਂ ਜਾ ਕੇ ਦੇਖਦੇ ਹਾਂ ਕਿ ਕਿਸ ਕਿਸਮ ਦਾ ਸੰਗਤ ਦਾ ਇੱਥੇ ਜਮਾਵੜਾ ਹੋਇਆ ਜਾਂ ਕਿਸ ਕਿਸਮ ਦੀ ਸੰਗਤ ਇੱਥੇ ਪਹੁੰਚੀ ਹੈ, ਕਿੰਨੀ ਤਾਦਾਦ 'ਚ ਪਹੁੰਚੀ ਹੈ ਤੇ ਕੀ ਉਹਨਾਂ ਦੇ ਮਨੋਭਾਵ ਨੇ। ਅਸੀਂ ਜੀ ਇਸ ਵੇਲੇ ਬੰਦੀ ਸਿੰਘਾਂ ਦੇ ਮੋਰਚੇ ਤੇ ਖੜੇ ਹਾਂ। ਅੱਜ ਇੱਥੇ ਦੂਜੀ ਐਨਵਰਸਰੀ ਸੀਗੀ ਇਹਨਾਂ ਦੀ, ਦੂਜੀ ਸਾਲਗਿਰਾ ਸੀ ਤੇ ਜਿਵੇਂ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਇੱਥੇ ਆਉਣ ਦੀ ਸੰਗਤ ਨੂੰ, ਤਾਂ ਇੱਥੇ ਸੰਗਤ ਦੇ ਆਉਣ ਤੋਂ ਬਾਅਦ ਇੱਥੇ ਜਿਹੜਾ ਪ੍ਰੋਟੈਸਟਰਸ ਨੇ ਉਹਨਾਂ ਨੇ ਆਹ ਬੈਰੀਕੇਡ ਜਿਹੜੇ ਲੱਗੇ ਹੋਏ ਨੇ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇੱਥੇ ਕੇਨ ਚਾਰਜ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀਆਂ ਬੁਛਾੜਾਂ ਦਾ ਜਿਹੜੇ ਅਰੇਂਜਮੈਂਟਸ ਨੇ ਉਹ ਹੈਗੇ ਆ ਤੇ ਇਹ ਆਹ ਪੁਲਿਸ ਮੁਲਾਜ਼ਮ ਨੇ ਜਿਹੜੇ ਉਧਰਲੇ ਪਾਸੇ ਜਾ ਰਹੇ ਆ। ਤੇ ਅਸੀਂ ਇੱਕ ਵਾਰੀ ਤੁਹਾਨੂੰ ਫੁਟੇਜ ਦਿਖਾਉਣ ਦਾ ਚਾਹਾਂਗੇ ਕਿ ਇਹ ਫੁਟੇਜ ਕਿੱਦਾਂ, ਉਧਰ ਦੀ ਫੁਟੇਜ ਤੁਹਾਨੂੰ ਜ਼ਰੂਰ ਦਿਖਾਣੀ ਚਾਹਾਂਗੇ ਕਿ ਜੋ ਉੱਥੇ ਮਾਹੌਲ ਇਸ ਟਾਈਮ ਤੇ ਬਣਿਆ ਹੋਇਆ। ਤਾਂ ਤੁਸੀਂ ਦੇਖ ਲਓ ਕਿ ਆਹ ਸਾਹਮਣੇ ਜਿਹੜਾ ਇਧਰਲੇ ਪਾਸੇ ਜਿਹੜੀ ਹੈਗੀ ਆ ਉਹ ਪ੍ਰੋਟੈਸਟਰਸ ਸੀਗੇ ਤੇ ਇੱਥੇ ਕਾਫੀ ਦੇਰ ਪਹਿਲਾਂ ਮਤਲਬ ਕਿ ਹੁਣ ਇੱਥੇ ਕੇਨ ਚਾਰਜ ਵੀ ਹੋਇਆ ਤੇ ਜਿਹੜੇ ਟੀਅਰ ਗੈਸ ਸ਼ੈਲਸ ਨੇ ਉਹ ਵੀ ਫਾਇਰ ਕੀਤੇ ਗਏ ਨੇ। ਇਧਰਲੇ ਪਾਸਿਓਂ ਪੱਥਰਬਾਜ਼ੀ ਕੀਤੀ ਗਈ ਸੀ ਸਿਕਿਉਰਿਟੀ ਫੋਰਸਿਸ ਦੇ ਉੱਤੇ ਤੇ ਸਿਕਿਉਰਿਟੀ ਫੋਰਸਿਸ ਨੇ ਆਪਣੇ ਬਚਾਅ ਦੇ ਲਈ ਜਿਹੜੇ ਜਿੱਦਾਂ ਇੱਕ ਪ੍ਰੋਸੀਜਰ ਹੁੰਦਾ ਉਸ ਦੇ ਤਹਿਤ ਇਹ ਜਿਹੜਾ ਸਾਰਾ ਕੀਤਾ, ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਪ੍ਰੋਟੈਸਟਰਸ ਨੂੰ ਕਿਸੇ ਢੰਗ ਦੇ ਨਾਲ ਡਿਸਪਰਸ ਕੀਤਾ ਜਾਵੇ ਤੇ ਉਹ ਕੋਸ਼ਿਸ਼ ਇੱਥੇ ਕੀਤੀ ਗਈ ਹੈ। ਤੇ ਇਹ ਅੱਜ ਦੀ ਡੇਟ ਦੇ ਵਿੱਚ ਜਿਹੜਾ ਅੱਜ ਜਿਹੜਾ ਸੈਕੰਡ ਐਨੀਵਰਸਰੀ ਆ ਉਹਦੇ ਤਹਿਤ ਆਪਾਂ ਪਿੱਛੇ ਤੁਹਾਨੂੰ ਦਿਖਾਉਂਦੇ ਆ, ਇੱਕ ਵਾਰੀ ਤੁਹਾਨੂੰ ਅੱਗੇ ਦਾ ਦਿਖਾਇਆ ਨਜ਼ਾਰਾ। ਤੇ ਇਹ ਇੱਥੇ ਅੱਜ ਟੀਅਰ ਗੈਸ ਸ਼ੈੱਲ ਚੱਲੇ ਨੇ ਤੇ ਆਹ ਤੁਸੀਂ ਦੇਖ ਲਓ, ਆਹ ਟਿੱਪਰ ਲਗਾਏ ਜਾ ਰਹੇ ਆ ਪੁਲਿਸ ਫੋਰਸ ਦੇ ਵੱਲੋਂ। ਇਹ ਇਹ ਟਿੱਪਰ ਇੱਥੇ ਲਾਏ ਜਾ ਰਹੇ ਆ, ਟਿੱਪਰ ਲਾਏ ਜਾ ਰਹੇ ਆ ਰੋਕਣ ਵਾਸਤੇ। ਆਹ ਸਾਰੇ ਮੀਡੀਆ ਕਰਮੀ ਨੇ ਜਿਹੜੇ ਖੜੇ ਆ। ਤੋ ਇਹ ਤੁਸੀਂ ਦੇਖ ਲਓ ਕਿ ਇਸ ਢੰਗ ਦੇ ਨਾਲ ਇੱਥੇ ਅੱਜ ਦਾ ਮਾਹੌਲ ਬਣਿਆ ਹੋਇਆ। ਇੱਧਰ ਤੁਹਾਨੂੰ ਸਿਕਿਉਰਿਟੀ ਫੋਰਸਿਸ ਦਾ ਹਾਲ ਦਿਖਾਉਂਦੇ ਆ, ਸਿਕਿਉਰਿਟੀ ਫੋਰਸਿਸ ਕਿਸ ਢੰਗ ਦੇ ਨਾਲ ਡਰੀਆਂ ਹੋਈਆਂ ਨੇ ਤੋ ਇਹ ਕਿਵੇਂ ਕਿਵੇਂ ਇੱਥੇ ਟਿੱਪਰ ਲਾ ਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਆਹ ਤੁਸੀਂ ਦੇਖ ਲਓ, ਪੂਰੇ ਸਿਕਿਉਰਿਟੀ ਫੋਰਸਿਸ ਨੇ ਆਪਣਾ ਕੋਸ਼ਿਸ਼ ਕਰ ਰਹੀਆਂ ਨੇ ਕਿ ਕਿਸੇ ਢੰਗ ਦੇ ਨਾਲ ਆ ਪਿੱਛੇ ਇੱਕ ਪੂਰਾ ਇਹਨੂੰ ਰੋਕਣ ਦੀ ਕੋਸ਼ਿਸ਼ ਹੈ। ਤੇ ਅਸੀਂ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਢੰਗ ਦਾ ਜਮਾਵੜਾ ਇੱਥੇ ਪੁਲਿਸ ਦਾ, ਤੇ ਇਹ ਕੋਸ਼ਿਸ਼ ਸਾਡੀ ਹੋਊਗੀ ਕਿ ਤੁਹਾਨੂੰ ਸਾਰਾ ਦਿਖਾਇਆ ਜਾਵੇ। ਤੇ ਇਹ ਇਹਦੇ ਪਿਛਲੇ ਪਾਸੇ ਇੱਕ ਸਿਕਿਉਰਿਟੀ ਦਾ ਪੂਰਾ ਕਵਰ ਹੈ, ਜਿਹੜਾ ਕਿ ਜਿੱਥੇ ਟਿੱਪਰ ਲਾਇਆ ਜਾ ਰਿਹਾ ਉਹਦੇ ਪਿਛਲੇ ਪਾਸੇ ਸਿਕਿਉਰਿਟੀ ਦਾ ਇੱਕ ਪੂਰਾ ਕਵਰ ਹੈ। ਉਸ ਕਵਰ ਦੇ ਤਹਿਤ ਮਤਲਬ ਕਿ ਰੋਕਣ ਦੀ ਕੋਸ਼ਿਸ਼ ਹੈ ਸਾਰੇ ਸਾਰੇ ਪ੍ਰੋਟੈਸਟਰਸ ਨੂੰ। ਆ ਇੱਧਰ ਜਾ ਰਹੇ ਆ, ਆ ਤੁਸੀਂ ਦੇਖੋ ਆਹ ਕਵਰ ਹੈਗਾ, ਆਹ ਕਵਰ ਹੈ ਤੇ ਇਹ ਕਵਰ ਇਹ ਇਹ ਇੱਧਰ ਪਿਛਲੇ ਪਾਸੇ ਆ ਟਿੱਪਰ ਦੇਖੋ ਕਿਸ ਢੰਗ ਦੇ ਨਾਲ ਲਾਇਆ ਗਿਆ। ਤੇ ਇਹ ਤੁਸੀਂ ਦੇਖ ਲਓ ਕਿ ਇੱਥੇ ਰੋਕਣ ਵਾਸਤੇ ਕਿ ਇੱਧਰੋਂ ਕੋਈ ਵੀ ਪ੍ਰੋਟੈਸਟਰਸ ਨਾ ਆ ਸਕੇ। ਤੇ ਅਸੀਂ ਆ ਪਿੱਛੇ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਢੰਗ ਦੇ ਨਾਲ ਇੱਥੇ ਸਿਕਿਉਰਿਟੀ ਫੋਰਸਿਸ ਨੇ। ਆ ਤੁਸੀਂ ਦੇਖ ਲਓ, ਪ੍ਰੋਟੈਸਟਰਸ ਦੀ ਓਨੀ ਗਿਣਤੀ ਨਹੀਂ ਜਿੰਨੀ ਗਿਣਤੀ ਇੱਥੇ ਸਿਕਿਉਰਿਟੀ ਫੋਰਸਿਸ ਦੀ ਹੈ। ਆ ਤੁਸੀਂ ਦੇਖ ਸਕਦੇ ਹੋ ਮਤਲਬ ਕਿ ਕਿਸ ਢੰਗ ਦੇ ਨਾਲ ਇੱਥੇ ਆਸ ਜਿੱਥੇ ਵੀ ਤੁਹਾਡੀ ਦੇਖੋ ਕਿੰਨੀ ਨਫਰੀ ਪੁਲਿਸ ਦੀ ਇੱਥੇ ਤਾਇਨਾਤ ਕੀਤੀ ਗਈ ਹੈ ਤੇ ਕਿਸ ਰੈਪਿਡ ਐਕਸ਼ਨ ਫੋਰਸ ਦੇ ਯੂਨਿਟ ਨੇ ਤੇ chandigarh ਪੁਲਿਸ ਨੂੰ ਇਹ ਜਿਹੜਾ ਹੈਗਾ ਆ ਉਹ ਸਹਿਯੋਗ ਕਰ ਰਹੇ ਆ। ਤਾਂ ਕਿਸ ਢੰਗ ਦੇ ਨਾਲ ਇੱਥੇ ਸਾਰੀ ਤਾਇਨਾਤੀ ਕੀਤੀ ਗਈ ਆ ਪ੍ਰੋਟੈਸਟਰਸ ਨੂੰ। ਜਦੋਂ ਕੁਝ ਦੇਰ ਪਹਿਲਾਂ ਇੱਥੇ ਪ੍ਰੋਟੈਸਟ ਹੋਏ ਨੇ, ਤੁਸੀਂ ਵੀਡੀਓ ਫੁਟੇਜ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਤਰ੍ਹਾਂ ਦੀ ਅਫਰਾ ਤਫਰੀ ਜਿਹੜੀ ਹੈ ਇੱਥੇ ਪੁਲਿਸ ਦੇ ਵਿੱਚ ਪੈਦਾ ਹੋ ਗਈ। ਅਫਰਾ ਤਫਰੀ ਦੇ ਮਾਹੌਲ ਦੇ ਵਿੱਚ ਬਹੁਤ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਪਿੱਛੇ ਨੂੰ ਭੱਜੇ, ਤਾਂ ਉਹਨਾਂ ਜਿਹੜੇ ਵੱਡੇ ਅਧਿਕਾਰੀ ਨੇ, ਸੀਨੀਅਰ ਅਧਿਕਾਰੀ ਨੇ, ਇਹ ਕਹਿੰਦੇ ਉਹਨਾਂ ਨੂੰ ਨਜ਼ਰ ਆਏ ਕਿ ਤੁਸੀਂ ਉਹ ਅੱਗੇ ਜਾਓ, ਅੱਗੇ ਜਾਓ, ਅੱਗੇ ਜਾਓ। ਤਾਂ ਇੱਕ ਕਿਸਮ ਦਾ ਇੱਥੇ ਅਫਰਾ ਤਫਰੀ ਦਾ ਮਾਹੌਲ ਸੀ। ਜਦੋਂ ਇੱਥੇ ਇੱਕਦਮ ਜਿਹੜੀ ਗੈਸ ਫਾਇਰ ਕੀਤੀ ਗਈ, ਜਿਹੜੀ ਹਵਾ ਸੀ ਉਹ ਇਸ ਪਾਸੇ ਦੀ ਸੀ, ਤਾਂ ਅੱਖਾਂ ਦੇ ਵਿੱਚ ਜਿਹੜਾ ਹੈਗਾ ਆ ਉਹ ਪਿਆ ਹੈਗਾ ਆ ਉਹ ਪੁਲਿਸ ਪੁਲਿਸ ਦੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਪੁਲਿਸ ਦੀ ਜਿਹੜੀ ਹੈਗੀ ਆ ਨਫਰੀ ਜਿਹੜੀ ਆ ਉਹ ਵੀ ਇੱਕ ਕਿਸਮ ਦੇ ਨਾਲ ਖੌਫਜ਼ਦਾ ਹੋਈ ਹੋਈ ਹੈ। ਤੇ ਪਰ ਫਿਰ ਵੀ ਇਹ ਹੁਕਮ ਦੇ ਬੱਝੇ ਮੁਲਾਜ਼ਮ ਨੇ ਤੇ ਇਹ ਆਪਣਾ ਕੰਮ ਕਰ ਰਹੇ ਆ ਇੱਥੇ ਕਿਸੇ ਵੀ ਤਾਇਨਾਤੀ ਦੇ ਵਿੱਚ। ਪਰ ਉਧਰ ਵੀ ਮਾਹੌਲ ਸ਼ਾਂਤ ਹੋ ਗਿਆ, ਦੂਜੇ ਪਾਸੇ ਬੰਦੀ ਸਿੰਘਾਂ ਦੇ ਮੋਰਚੇ ਵਾਲੇ ਪਾਸੇ ਵੀ ਮਾਹੌਲ ਜਿਹੜਾ ਸ਼ਾਂਤ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਇੱਕ ਵਾਰੀ ਪੁਲਿਸ ਨੂੰ ਉਹਨਾਂ ਨੇ ਕੰਮ ਜ਼ਰੂਰ ਲਾ ਦਿੱਤਾ ਤੇ ਇਸ ਦੇ ਨਾਲ ਹੀ ਹੁਣ ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਸਵੇਰੇ ਇਸ ਲੈਵਲ ਦੇ ਪ੍ਰਬੰਧ ਨਹੀਂ ਸੀ ਕੀਤੇ ਗਏ ਤੇ ਜਦੋਂ ਕੋਸ਼ਿਸ਼ ਹੋਈ ਬੈਰੀਕੇਡ ਨੂੰ ਰਿਮੂਵ ਕਰਨ ਦੀ, ਉਸ ਤੋਂ ਬਾਅਦ ਇਹ ਸਾਰੇ ਪ੍ਰਬੰਧ ਜਿਹੜੇ ਨੇ ਇੱਥੇ ਕੀਤੇ ਗਏ ਨੇ। ਤੇ ਅਸੀਂ ਇਸ ਤੋਂ ਹੋਰ ਵੀ ਤੁਹਾਨੂੰ ਰਿਪੋਰਟ ਦੇਵਾਂਗੇ ਕਿ ਕਿਸ ਢੰਗ ਦੇ ਨਾਲ ਇੱਥੇ ਮਾਹੌਲ ਹੈ ਤੇ ਮਤਲਬ ਕਿ ਇਹ ਮਾਹੌਲ ਨੂੰ ਅਸੀਂ ਕਿੱਦਾਂ ਦੇਖ ਸਕਦੇ ਹਾਂ। ਤੇ ਇਹ ਦੋ ਸਾਲ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਕਿ ਸਿੱਖ ਸੰਘਰਸ਼ ਦੇ ਦੌਰਾਨ ਜਿਹੜੇ ਵੀ ਸਿੱਖ ਜਿਹੜੇ ਨੇ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਦੇ ਲਈ ਦੋ ਸਾਲ ਤੋਂ ਇੱਥੇ ਮੋਰਚਾ ਚੱਲ ਰਿਹਾ। ਅੱਜ ਉਹਦੀ ਦੂਜੀ ਵਰ੍ਹੇਗੰਢ ਸੀ, ਸੱਤ ਜਨਵਰੀ ਦੋ ਹਜ਼ਾਰ ਬਾਈ ਨੂੰ ਇਹ ਮੋਰਚਾ ਲੱਗਿਆ ਸੀ, ਤਾਂ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਇਹਦੀ ਜਿਹੜੀ ਹੈਗੀ ਆ ਸੱਤ ਜਨਵਰੀ ਨੂੰ ਦੋ ਸਾਲ ਮੁਕੰਮਲ ਹੋਏ ਨੇ। ਤਾਂ ਉਹਦੀ ਵਜ੍ਹਾ ਕਰਕੇ ਅੱਜ ਜਿਹੜੀ ਹੈਗੀ ਆ ਇਹਦੇ ਦੋ ਸਾਲ ਮੁਕੰਮਲ ਹੋਣ ਤੇ ਇਹਦੀ ਤੀਜੀ ਐਨਵਰਸਰੀ ਹੈ। ਤਾਂ ਉਸ ਦੇ ਲਈ ਅੱਜ ਸਿੱਖ ਜਥੇਬੰਦੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਜਿਹੜੀਆਂ ਵੀ ਇਸ ਮੋਰਚੇ ਨੂੰ ਚਲਾ ਰਹੀਆਂ ਨੇ, ਤੇ ਉਸ ਦੇ ਤਹਿਤ ਹੀ ਇੱਥੇ ਅੱਜ ਸਿੱਖ ਸੰਗਤ ਦੇ ਵੱਲੋਂ ਇੱਥੇ ਇਕੱਠ ਕੀਤਾ ਗਿਆ। ਉਸ ਦੇ ਤਹਿਤ ਇਹ ਜਿਹੜਾ ਛੋਟਾ ਕਲੈਸ਼ ਹੋਇਆ, ਹਾਲੇ ਵੀ ਸਥਿਤੀ ਤਣਾਅਪੂਰਨ ਹੈ। ਸੋ ਸੋ ਉਹ ਇਹ ਤੇ ਕਲੈਸ਼ ਦੀ ਸਿਚੁਏਸ਼ਨ ਬਣ ਰਹੀ ਆ ਤੇ ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਤੁਸੀਂ ਦੇਖੋ ਕਿਸੇ ਢੰਗ ਦੇ ਨਾਲ ਇੱਥੇ ਕਲੈਸ਼ ਦੀ ਸਿਚੁਏਸ਼ਨ ਬਣਨ ਬਣਨ ਦੀ ਪੂਰੀ ਅਸਾਰ ਨੇ ਤੇ ਦੇਖਿਆ ਜਾ ਸਕਦਾ ਕਿ ਕਿਸ ਢੰਗ ਦੇ ਨਾਲ ਇੱਥੇ ਸਿੱਖ ਪ੍ਰੋਟੈਸਟਰ ਜਿਹੜੇ ਨੇ ਉਹ ਬੈਰੀਕੇਡਸ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਇਹ ਇਹ ਬੈਰੀਕੇਡਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕਿਸ ਢੰਗ ਦੇ ਨਾਲ ਇੱਧਰ ਪ੍ਰਸ਼ਾਸਨ ਨੇ ਵੀ ਪੂਰਾ ਆਪਣਾ ਪ੍ਰਬੰਧ ਕੀਤਾ ਹੋਇਆ ਤੇ ਆ ਸਿੱਖ ਪ੍ਰੋਟੈਸਟਰਸ ਜਿਹੜੇ ਨੇ ਉਹ ਸਾਰੇ ਬੈਰੀਕੇਡਸ ਨੂੰ ਹਟਾ ਦਿੱਤਾ ਗਿਆ ਕਿਸੇ ਰੂਪ ਦੇ ਵਿੱਚ। ਤੇ ਆਹ ਤੇ ਟਿੱਪਰ ਲਿਆਂਦੇ ਗਏ ਨੇ ਤੇ ਆਹ ਪੂਰੀ ਇੱਥੇ ਪ੍ਰੋਟੈਸਟਰਸ ਜਿਹੜੇ ਨੇ ਉਹ ਹਟਾਉਣ ਦੀ ਕੋਸ਼ਿਸ਼ 'ਚ ਨੇ, ਪੂਰੀ ਤਰ੍ਹਾਂ ਕਾਮਯਾਬ ਕਿਸੇ ਰੂਪ ਦੇ ਵਿੱਚ ਕਾਮਯਾਬ। ਪੁਲਿਸ ਪ੍ਰਸ਼ਾਸਨ ਨੇ ਵੀ ਇੱਥੇ ਟਿੱਪਰ ਲਗਾ ਦਿੱਤੇ ਗਏ ਨੇ ਤੇ ਆਹ ਤੁਸੀਂ ਦੇਖ ਲਓ ਕਿ ਕਿਸ ਢੰਗ ਦੇ ਨਾਲ ਇੱਥੇ ਜਿਹੜੀਆਂ ਨਿਹੰਗ ਸਿੰਘ ਫੋਰਸਿਸ ਨੇ ਉਹਨਾਂ ਦੇ ਵੱਲੋਂ ਵਾਟਰ ਕੈਨਨ ਸ਼ੁਰੂ ਕੀਤਾ ਗਿਆ ਤੇ ਵਿਛਾੜ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਸ ਢੰਗ ਦੇ ਨਾਲ ਇੱਥੇ ਸਾਰੇ ਵਾਟਰ ਕੈਨਨ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਹ ਬਿਲਕੁਲ ਲਾਈਵ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ ਕਿ ਬੰਦੀ ਸਿੰਘਾਂ ਦੇ ਮੋਰਚੇ ਦੇ ਉੱਤੇ ਕਿਸ ਢੰਗ ਦੇ ਨਾਲ ਇੱਥੇ ਪ੍ਰੋਟੈਸਟ ਅਰਥ ਨੇ ਕੋਸ਼ਿਸ਼ ਕੀਤੀ ਤੇ ਇਹਨੂੰ ਤੋੜਨ ਦੀ। ਤੇ ਆਹ ਤੁਸੀਂ ਦੇਖ ਲਓ ਕਿ ਇੱਥੇ ਦੋ ਸਾਲ ਅੱਜ ਮੁਕੰਮਲ ਹੋਏ ਨੇ ਬੰਦੀ ਸਿੰਘਾਂ ਦੇ ਰਿਹਾਈ ਦੇ ਵਾਸਤੇ। ਆ ਬਹੁਤ ਵੱਡੇ ਪੱਧਰ ਤੇ ਅੱਜ ਇਹਨਾਂ ਨੇ ਮਨਾਉਣ ਦੀ ਕੀਤੀ ਗਈ ਸੀ ਤੇ ਆਹ ਤੁਸੀਂ ਦੇਖ ਲਓ ਕਿ ਕਿਸ ਢੰਗ ਦੇ ਨਾਲ ਇੱਥੇ ਪ੍ਰੋਟੈਸਟਰਸ ਜਿਹੜੇ ਨੇ ਉਹ ਆਏ ਨੇ ਤੇ ਉਹ ਕੋਸ਼ਿਸ਼ ਕਰ ਰਹੇ ਆ। ਤੋ ਇਹ ਪੂਰੇ ਪੂਰੇ ਇੱਥੇ ਲੋਕ ਲੋਕਲ ਲੋਕ ਪਹੁੰਚੇ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਪਾਣੀ ਦੀ ਵਿਛਾੜ ਕੀਤੀ ਜਾ ਰਹੀ ਹੈ ਤੇ ਆਹ ਅੱਜ ਬੰਦੀ ਸਿੰਘਾਂ ਦੇ ਰਿਹਾਈ ਦੇ ਵਾਸਤੇ ਇੱਥੇ ਮੋਰਚਾ ਜਿਹੜਾ ਹੈਗਾ ਲੱਗਿਆ ਸੀਗਾ ਤੇ ਉਹ ਦੋ ਸਾਲ ਮੁਕੰਮਲ ਹੋਏ ਨੇ ਤੇ ਅੱਜ ਸਾਰੇ ਇਕੱਠ ਦੀ ਕਾਲ ਦਿੱਤੀ ਗਈ ਸੀ। ਤਾਂ ਇਹ ਇੱਕ ਇੱਕ ਇਹਨਾਂ ਦਾ ਐਂਗਲ ਇੱਥੇ ਦਿੱਤਾ ਗਿਆ ਤੇ ਉਸ ਨੂੰ ਬੈਰੀਕੇਡਸ ਹਟਾਉਣ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਬੈਰੀਕੇਡਸ ਹਟਾਉਣ ਦੀ। ਤਾਂ ਆਹ ਜਿਹੜਾ ਹੈਗਾ ਇਹ ਸਿਆਲ ਦੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਵਾਟਰ ਕੈਨਨ ਕਿਵੇਂ ਇੱਥੇ ਲਿਆਂਦੀ ਗਈ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇਸ ਨੂੰ ਤੇ ਵਾਟਰ ਕੈਨਨ ਦਾ ਯੂਜ਼ ਕੀਤਾ ਜਾ ਰਿਹਾ। ਤੋ ਇਹ ਪੂਰਾ ਜਿਹੜਾ ਇੱਥੇ ਮਾਹੌਲ ਹੈ ਇਸ ਢੰਗ ਦਾ ਬਣਿਆ ਹੋਇਆ ਤੇ ਆਹ ਸਿੱਖ ਪ੍ਰੋਟੈਸਟਰਸ ਦਾ ਤੇ ਲਾਏ ਗਏ ਨੇ। ਪ੍ਰੋਟੈਸਟਰਸ ਵੱਲੋਂ ਹਟਾਇਆ ਹਟਾਉਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੁਆਰ ਤੋਂ ਬੈਰੀਕੇਡਸ ਲਗਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਆਹ ਤੁਸੀਂ ਦੇਖ ਲਓ ਕਿ ਕਿਸ ਢੰਗ ਦੇ ਨਾਲ ਇੱਥੇ ਬੈਰੀਕੇਡਸ ਲਗਾਏ ਜਾ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਤੇ ਆ ਸਾਰਾ ਇੱਥੇ ਅੱਜ ਦਾ ਮਾਹੌਲ ਹੈ ਤੇ ਸਿੰਘ ਜਿਹੜੀਆਂ ਸਿੱਖ, ਸੋ ਇਹ ਤੁਸੀਂ ਦੇਖ ਲਓ ਇੱਥੇ ਜਿਹੜਾ ਇੱਥੇ ਮਾਹੌਲ ਹੈ ਕਿ ਕਿਸ ਢੰਗ ਦੇ ਨਾਲ ਇੱਥੇ ਮਾਹੌਲ ਬਣਾਇਆ ਜਾ ਰਿਹਾ। ਤੇ ਆ ਇਹ ਦੋ ਸਾਲਾਂ ਤੋਂ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਥੇ ਇੱਕ ਮੋਰਚਾ ਚੱਲ ਰਿਹਾ ਹੈਗਾ ਮੋਹਾਲੀ ਦੇ ਵਿੱਚ, ਤਾਂ ਉਹਦੀ ਅੱਜ ਦੂਜੀ ਸਾਲਗਿਰਾ ਸੀਗੀ ਤੇ ਇੱਥੇ ਪ੍ਰੋਟੈਸਟਰਸ ਨੂੰ ਲੈ ਕੇ ਆਂਦਾ ਗਿਆ, ਬੁਲਾਇਆ ਗਿਆ ਤੇ ਆਹ ਬੈਰੀਕੇਡਸ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਆ ਸਿੱਖ ਪ੍ਰੋਟੈਸਟਰਸ। ਦੂਜੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਬੈਰੀਕੇਡਸ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਤੋ ਇਹ ਇੱਥੇ ਇੱਕ ਮਾਹੌਲ ਦਾ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਤੇ ਆ ਤੁਸੀਂ ਦੇਖ ਸਕਦੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੋਸ਼ਿਸ਼ ਕਰ ਰਿਹਾ ਤੇ ਇਹ ਪੁਲਿਸ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਬੈਰੀਕੇਡ ਲਾਉਣ ਦੀ, ਸਿੱਖ ਪ੍ਰੋਟੈਸਟਰਸ ਜਿਹੜੇ ਨੇ ਉਹ ਬੈਰੀਕੇਡ ਹਟਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਇੱਕ ਪੂਰੀ ਤਰ੍ਹਾਂ ਦਾ ਇੱਕ ਇੱਥੇ ਮਾਹੌਲ ਹੈ, ਇੱਕ ਕਾਫੀ ਤੇਜ਼ ਮਾਹੌਲ ਬਣ ਚੁੱਕਿਆ। ਕਾਫੀ ਕੋਸ਼ਿਸ਼ ਦੋਨਾਂ ਸਾਈਡਾਂ ਤੋਂ ਆਪਣੇ ਆਪਣੇ ਪੱਧਰ ਤੇ ਕੀਤੀ ਜਾ ਰਹੀ ਹੈ। ਆ
ਗੱਲਬਾਤ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਵੱਲੋਂ
ਤੇ ਤੇ ਇਹ ਤੁਸੀਂ ਦੇਖ ਲਓ ਕਿ ਕਿਸ ਢੰਗ ਦੇ ਨਾਲ ਹੁਣ ਬੁਛਾੜ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡਿਸਪਰਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਡਿਸਪਰਸ ਕਰਨ ਦੀ ਕੋਸ਼ਿਸ਼ ਹੈ, ਲਗਾਤਾਰ ਕੀਤੀ ਜਾ ਰਹੀ ਹੈ, ਤੇ ਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਨੂੰ ਸੈੱਟ, ਮਤਲਬ ਕਿ ਡਿਸਪਰਸ ਕਰਨ ਦੀ ਕੋਸ਼ਿਸ਼ ਹੈ। ਪੁਲਿਸ ਪ੍ਰਸ਼ਾਸਨ ਦੇ ਲਈ ਵੀ ਇੱਕ ਪੱਖ ਹੈ ਤੇ ਦੂਜੇ ਪਾਸੇ ਪਾਣੀ ਦਾ, ਠੰਡੇ ਪਾਣੀ ਦੀਆਂ ਬੁਛਾੜਾਂ ਨੇ ਕਿਸ ਢੰਗ ਦੇ ਨਾਲ ਪੈ ਰਹੀਆਂ ਨੇ। ਤਾਂ ਇਸ ਨੂੰ ਦੇਖਿਆ ਜਾ ਸਕਦਾ ਕਿ ਇਹ ਕਿਸੇ ਰੂਪ ਦੇ ਵਿੱਚ ਇਹ ਕੋਸ਼ਿਸ਼ ਫਿਰ ਦੁਬਾਰਾ ਤੋਂ ਕੀਤੀ ਜਾ ਰਹੀ ਹੈ। ਆਹ ਸੀ ਪ੍ਰੋਟੈਸਟਰਸ ਇੱਥੇ ਆਏ ਨੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਆਪਣਾ ਤੇ ਰੋਸ ਦਰਜ ਕਰਾ ਰਹੇ ਆ। ਤੋ ਇਹ ਤੁਸੀਂ ਦੇਖ ਲਓ ਕਿ ਇੱਕ ਹਿਸਾਬ ਦੇ ਨਾਲ ਇਹਨੂੰ ਲਿਹਾਰ ਲਹਿਰਾਇਆ ਜਾ ਰਿਹਾ। ਤੇ ਸੋ ਇਹ ਇੱਥੇ ਦਾ ਮਾਹੌਲ ਹੈ। ਸੋ ਇਹ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਜਿਹੜਾ, ਉਹਦੀ ਦੋ ਦੋ ਦੋਵੇਂ ਵਰ੍ਹੇਗੰਢ ਮੁਕੰਮਲ ਹੋਈ ਹੈ ਤੇ ਕਿਸ ਢੰਗ ਦੇ ਨਾਲ ਇੱਥੇ ਅੱਜ ਮਾਹੌਲ ਹੈ ਤੇ ਤੇ ਮਾਹੌਲ ਜਕਾਰੇ ਛੱਡੇ ਜਾ ਰਹੇ ਆ। ਤੇ ਬੈਰੀਕੇਡਸ ਨੂੰ ਸੋ ਉਹ ਬੈਰੀਕੇਡਸ ਨੂੰ ਉੱਧਰ ਲੈ ਕੇ ਜਾਂਦੇ ਹੋਏ, ਜਿਸ ਢੰਗ ਦੇ ਨਾਲ ਬੈਰੀਕੇਡਸ ਲਗਾਏ ਗਏ ਨੇ, ਉਹਨਾਂ ਨੂੰ ਉੱਧਰ ਲਗਾ ਲਿਜਾਇਆ ਜਾ ਰਿਹਾ ਪ੍ਰੋਟੈਸਟਰਸ ਦੇ ਵੱਲੋਂ। ਤੇ ਆਹ ਵੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਸ ਬੈਰੀਕੇਡ ਨੂੰ ਵੀ ਲੈ ਕੇ ਜਾਂਦਾ ਜਾਏ। ਪਾਸੇ ਪੁਲਿਸ ਮੁਲਾਜ਼ਮ ਕੋਸ਼ਿਸ਼ ਕਰ ਰਿਹਾ। ਤੁਸੀਂ ਦੇਖ ਲਓ ਕੀ ਸੀਨ ਬਣ ਰਿਹਾ ਦੋਨੇ ਪਾਸੇ ਆ ਇਹਨਾਂ ਨੂੰ ਜਾ ਰਹੀ ਹੈ ਪ੍ਰੋਟੈਸਟਰਸ ਵੱਲੋਂ ਵੀ ਤੇ ਦੋਨੇ ਦੋਨੇ ਪਾਸਿਓਂ, ਤੇ ਕੋਈ ਵੀ ਪੁਲਿਸ ਮੁਲਾਜ਼ਮ ਅੱਗੇ ਨਹੀਂ ਆ ਰਿਹਾ। ਇਹ ਇਹ ਭਾਈ ਸਾਹਿਬ ਇਕੱਲੇ ਹੀ ਲੱਗੇ ਹੋਏ ਨੇ। ਤੇ ਤੇ ਪਰ ਆਹ ਪ੍ਰੋਟੈਸਟਰਸ ਦਾ ਵੀ ਆਪਣੇ 'ਤੇ ਜਜ਼ਬਾ ਹੈਗਾ। ਤੁਸੀਂ ਦੇਖ ਲਓ ਕਿ ਕਿਸ ਜਜ਼ਬੇ ਦੇ ਤਹਿਤ ਕਰ ਜਿੱਥੇ ਜਿੱਥੇ ਵੀ ਪ੍ਰੋਟੈਸਟਰ ਜਾ ਰਹੇ ਆ, ਉੱਥੇ ਉੱਥੇ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਜਾ ਰਹੀਆਂ। ਤੇ ਤੁਸੀਂ ਦੇਖ ਸਕਦੇ ਹੋ ਇਹ ਇੱਕ ਮਾਹੌਲ ਇੱਥੇ ਬੜਾ ਨਾਟਕੀ ਅੰਦਾਜ਼ ਦੇ ਵਿੱਚ ਬਣਿਆ ਹੋਇਆ ਤੇ ਇਸ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਪ੍ਰੋਟੈਸਟਰਸ ਨੇ ਆ ਕਿਵੇਂ ਇੱਥੇ ਮਾਹੌਲ ਬਣ ਰਿਹਾ ਤੇ ਜਿਹੜੀਆਂ ਸ਼ੈਲਜ਼ ਨੇ ਉਹ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ। ਤੇ ਸ਼ੈਲਜ਼ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ, ਤੇ ਸ਼ੈਲਜ਼ ਸ਼ੁਰੂ ਹੋ ਚੁੱਕੀਆਂ ਨੇ, ਪਾਣੀ ਦੀਆਂ ਬੁਛਾੜਾਂ ਤੱਕ ਗੱਲ ਨਹੀਂ ਰਹੀ, ਸ਼ੈਲਜ਼ ਉਹਨਾਂ ਦੇ ਵੱਲੋਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਨੇ। ਤਾਂ ਇਹ ਇੱਕ ਮਾਹੌਲ ਇਸ ਕਿਸਮ ਦਾ ਪੂਰਾ ਇੱਥੇ ਮਾਹੌਲ ਬਣ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਚਲੋ ਚਲੋ ਸੋ ਮਾਹੌਲ ਹੌਲੀ ਹੌਲੀ ਬਣਦਾ ਨਜ਼ਰ ਆ ਰਿਹਾ ਤੇ ਇਹਨਾਂ ਦੇ ਵੱਲੋਂ ਸ਼ੈਲਜ਼ ਸ਼ੁਰੂ ਹੋ ਚੁੱਕੇ ਨੇ, ਉਧਰੋਂ ਪੱਥਰ ਸ਼ੁਰੂ ਹੋ ਚੁੱਕੇ ਨੇ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ।
ਸੋ ਤੋ ਇਹ ਸਾਰਾ ਮਾਹੌਲ ਇੱਥੇ ਬਣ ਚੁੱਕਿਆ, ਤੋ ਬਹੁਤ ਖਤਰਨਾਕ ਮਾਹੌਲ ਇੱਥੇ ਬਣ ਚੁੱਕਿਆ ਆ। ਜਿਹੜੀ ਪ੍ਰੋਟੈਸਟਰਸ ਗੱਲ ਕਰ ਰਹੇ ਆ, ਪ੍ਰੋਟੈਸਟਰਸ ਜੋ ਵੀ ਕੋਸ਼ਿਸ਼ ਕਰ ਰਿਹਾ, ਇਧਰੋਂ ਉਹਨਾਂ ਨੇ ਵੱਟੇ ਮਾਰਨੇ ਸ਼ੁਰੂ ਕੀਤੇ ਨੇ, ਇਧਰੋਂ ਇਹ ਜਿਹੜੀ ਹੈ ਇੱਕ ਵਾਇਲੈਂਸ ਤਰੀਕੇ ਦੇ ਨਾਲ ਗੱਲ ਆ ਰਹੀ ਹੈ। ਕਿਸੇ ਵੀ ਰੂਪ ਦੇ ਵਿੱਚ ਜਿਹੜੇ ਜਿਹੜੇ ਸ਼ੈਲਸ ਨੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਅੱਗ ਅਗਜ਼ਨੀ ਦੀਆਂ ਘਟਨਾਵਾਂ ਵੀ ਮਹਿਸੂਸ ਹੋ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਇੱਕ ਮਾਹੌਲ ਹੁਣ ਚੱਲਿਆ ਹੈਗਾ। ਤੋ ਇਹ ਮਾਹੌਲ ਹੈ ਜਿਸ ਮਾਹੌਲ ਦੇ ਤਹਿਤ ਇਹ ਸਾਰੀ ਅੱਜ ਇੱਥੇ ਕਾਰਵਾਈ ਹੋ ਰਹੀ ਹੈ ਤੇ ਸ਼ੈਲਸ ਜਿਹੜੇ ਨੇ ਉਹ ਛੱਡੇ ਜਾ ਰਹੇ ਆ, ਇਸ ਪਾਸਿਓਂ ਪਥਰਾਅ ਕੀਤਾ ਜਾ ਰਿਹਾ ਪ੍ਰੋਟੈਸਟਰਸ ਦੇ ਵੱਲੋਂ, ਤੇ ਕਿਤੇ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਜਿਹੜੀ ਮਾਹੌਲ ਹੈ ਇੱਥੇ ਸੰਗੀਨ ਬਣ ਗਿਆ।